ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਜਰਸੀ ਵੈੜ ਦੀ ਵੀਡੀਓ ਬਣਾਉਣ ਲੱਗੇ ਆ ਤੇ ਗੱਭਣ ਆ ਬਾਈ, ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਬਾਈ ਜੀ, ਠੀਕ ਠਾਕ ਆ।
ਨਾਮ ਤੇ ਐਡਰੈਸ ਬੋਲ।
ਕਿਸ਼ੋਰ ਬਾਵਾ ਜੀ, ਤਪਾ ਮੰਡੀ ਜੀ, ਨੀਅਰ ਪੀਰਖਾਨਾ ਜੀ ਤੇ ਨੇੜੇ ਮਹੰਤ ਜੰਗੀਰ ਦਾਸ ਜੀ ਦਾ ਡੇਰਾ,
ਠੀਕ ਹੈ ਜੀ। ਹੂੰ ਠੀਕ ਹੈ ਜੀ। ਓਕੇ ਜੀ। ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਲੋਕਲ ਤਪਾ ਜੀ।
ਠੀਕ, ਓਕੇ ਬਾਈ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਚੁਰਾਨਵੇਂ ਇੱਕ ਸਤੱਤਰ ਜੀ ਤਿਹੱਤਰ ਪੰਜ ਸੌ ਦੋ ਜੀ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂੰਦੀ, ਕਿੰਨੇ ਦਿਨ ਲਊ ਬਾਈ?
ਬਾਈ ਜੀ ਇਹ ਦੂਜਾ ਸੂਆ ਸੂੰਦੀ ਆ। ਬਾਈ ਜੀ ਮੇਰੇ ਹਿਸਾਬ ਨਾਲ ਤਾਂ ਇੱਕ ਦੋ ਕੁ ਦਿਨ ਹੀ ਲਊਗੀ।
ਲੇਵਾ ਬੜਾ ਚੰਗਾ ਬਾਈ ਹਨਾ, ਇੱਕ ਤੋਂ ਦੋ ਦਿਨਾਂ ਦੀ ਕੱਚੀ ਆ।
ਲੇਵਾ ਜੀ, ਮੈਂ ਕਿਹਾ ਕਿਆ ਬਾਤ ਹੈ ਡਾਕਟਰ ਸਾਹਿਬ,
ਢਿੱਲ ਦਿਖਾ ਦੇ ਮਾੜਾ ਜਿਹਾ ਖਿੱਚ ਕੇ ਲੇਵਾ ਨਾ, ਬਾਲ ਦੇਖੋ ਲੈ, ਸਾਰੀਆਂ ਬਾਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ।
ਦੇਖੋ ਆਹ ਦੇਖੋ ਸਾਰੀਆਂ ਬਾਲਟਾਂ ਗਾ।
ਕੱਲੀ ਕੱਚੀ ਕੱਚੀ ਆ, ਜੱਦੇ ਤਿਆਰ ਹੋ ਗਈ ਬੈੜ ਦੱਸੂ ਕਿ ਨਹੀਂ ਬਾਈ?
ਹਾਂਜੀ ਹਾਂ,
ਹੂੰ ਲੇਵਾ ਇੱਕ ਨੰਬਰ ਆ। ਥਣ ਮੂਹਰੋਂ ਚੈੱਕ ਕਰਵਾਉਣਾ, ਥਣ ਬਹੁਤ ਚੰਗਾ ਲੱਗਿਆ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਈ।
ਕੀੜੀ ਦੇ ਪਾਵੇ ਵਰਗੇ ਥਣ ਜੀ।
ਥਣ ਹੀ ਬੜਾ ਕਮਾਲ ਦਾ ਲੱਗਿਆ ਹਨਾ, ਪੀੜੀ ਦੇ ਪਾਵੇ ਵਰਗੇ ਥਣ, ਕੱਲਾ ਕੱਲਾ ਥਣ, ਕੱਚੀ ਕੱਚੀ ਆ।
ਹਾਂਜੀ ਹਾਂਜੀ, ਸੁਨੱਖੀ ਹੈ ਜੀ, ਉਹ ਵੀ ਦੇਖੋ
ਹਾਂ, ਫੇਸ ਦਿਖਾ ਦੇ ਕਰਮ ਵਾਲੀ ਦਾ ਬਾਈ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ। ਬਾਕੀ ਤੋਰਾ ਤਾਰਾ ਚੈੱਕ ਕਰਵਾਵਾਂਗੇ।
ਠੰਡੀ ਬਹੁਤ ਹੈ ਜੀ,
ਕਲਰ ਵੀ ਅਸਲ ਜਰਸੀ ਵਾਲਾ ਕਿ ਨਹੀਂ ਬਾਈ?
ਅਸਲ ਪਿਓਰ ਜਰਸੀ ਵਾਲਾ ਕਲਰ ਹੈ ਜੀ।
ਹੂੰ ਫੇਸ ਦੀ ਬਿਊਟੀ, ਬੋਦੀ ਬਾਦੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ, ਟੋਆ ਟੋਆ ਪੂਰਾ ਚੰਗਾ।
ਦੇਖੋ ਜਿਵੇਂ ਮਰਜ਼ੀ ਖੜਾ ਦੋ ਜੀ। ਲੋ
ਹਾਂ, ਠੰਡੀ ਫੁੱਲ ਆ, ਜਿੱਥੇ ਮਰਜੀ ਜਿਵੇਂ ਮਰਜੀ ਖੜਾ ਲਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਆ ਲਓ ਲਓ,
ਬਾਹਲੀ ਠੰਡੀ ਆ ਨਾ ਬਾਈ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਨਹੀਂ।
ਮੈਂ ਕਿਹਾ ਜੀ ਜਿਵੇਂ ਮਰਜ਼ੀ ਬੈਠਾ ਰਹੇ, ਚਾਹੇ ਪੁੱਠੇ ਪਾਸੇ ਦੀ ਬਹਿ ਜਾਓ ਜੀ।
ਕਿਆ ਬਾਤ ਆ ਬਾਈ। ਹੂੰ ਬਿਊਟੀ ਇੱਕ ਨੰਬਰ, ਕੱਦ ਵੀ ਚੰਗਾ, ਕੋਈ ਛੋਟੀ ਨਾ ਮੰਨੇ ਹਨਾ ਬਾਈ।
ਹਾਂਜੀ ਹਾਂਜੀ,
ਹਾਂ, ਕੋਈ ਬਾਹਲੀਆਂ ਛੋਟੀਆਂ 'ਚ ਨਹੀਂ ਪੈਂਦੀ, ਕੱਦ ਵੀ ਚੰਗਾ। ਤੋਰਾ ਚੈੱਕ ਕਰ ਲਓ, ਲੇਵਾ ਲੂਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਬਸ ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ। ਤੋਰਾ ਦੇਖੋ ਕਰਮ ਵਾਲੀ ਦਾ, ਕਿਆ ਬਾਤ ਆ ਬਾਈ, ਬਾਹਲੀ ਚੰਗੀ ਬਰੀਡ ਆ ਬਾਈ ਹਨਾ।
ਬਾਲੀ ਮੈਂ ਕਿਹਾ ਜੀ ਜਮਾ ਡੈਮ ਐ ਮੰਨ ਲਓ ਵੀ ਹੀਰਾ ਪੀਸ ਹੈ, ਹੀਰਾ ਜਿਵੇਂ ਕਹਿੰਦੇ ਨੇ, ਜੌਹਰੀ ਹੀਰੇ ਵਾਲਾ ਕੰਮ ਹੈ ਜੀ।
ਹੂੰ ਸਹੀ ਆ ਬਾਈ। ਇੱਕ ਗੇੜਾ ਹੋਰ ਦਵਾ ਦੇ ਯਾਰ, ਬਾਹਲੀ ਬਿਊਟੀ ਆ ਕਰਮ ਵਾਲੀ ਤੇ।
ਲੈ ਬਾਈ ਲੈ,
ਬਿਊਟੀ ਚੈੱਕ ਕਰੋ, ਲੇਵਾ ਲੂਵਾ ਕੱਚੀ ਵੀ ਬਾਹਲੇ ਦਿਨਾਂ ਦੀ ਨਹੀਂ, ਬਸ ਇੱਕ ਦੋ ਦਿਨ ਲੈਣੀ ਆ, ਤਿਆਰੀ ਫੁੱਲ ਆ ਬਾਈ।
ਇੱਕ ਦੋ ਦਿਨ ਹੀ ਲਓ ਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ ਜੀ?
ਬਾਈ ਐਸਟੀਮੇਟ ਇਹਦੇ ਪਹਿਲੇ ਸੂਏ ਸੋਲਾਂ ਕਿਲੋ ਕੱਢਿਆ ਜੀ, ਤੇ ਹੁਣ ਅਠਾਰਾਂ ਉੱਨੀ ਦੇ ਕਰੀਬ ਕੱਢੂਗੀ।
ਹੂੰ ਓਕੇ ਓਕੇ।
ਦੇਖੋ ਲੇਵਾ ਦੇਖੋ ਤੁਸੀਂ, ਸੁੱਖ ਨਾਲ ਕੱਦ, ਪਿਓਰ ਜਰਸੀ ਹੈ ਜੀ।
ਹੂੰ ਸਹੀ ਆ। ਬਾਕੀ ਫੈਂਟ ਵੀ ਫੁੱਲ ਆਊ ਹਨਾ, ਗਰਮੀ ਨਹੀਂ ਮੰਨਦੀ, ਫੈਂਟ ਫੁੰਟ ਫੁੱਲ ਆਊ ਗਰਮ ਵਾਲੀ ਦੀ ਬਾਈ।
ਹਾਂਜੀ ਹਾਂਜੀ
ਗਰਮੀਆਂ ਦਾ ਤੋਹਫਾ, ਮੱਝ ਨਾਲ ਦਾ ਦੁੱਧ ਦੇ ਦੇਣਾ। ਤੇ ਮੁੱਲ ਕੀ ਆ, ਜਾਇਜ਼ ਆ ਬਈ, ਲੈਣ ਦੇਣ ਜਾਈ ਦੱਸਿਓ।
ਬਾਈ ਜੀ, ਮੁੱਲ ਤਾਂ ਬਸ ਤੁਸੀਂ ਜਾਇਜ਼ ਹੀ ਹੈ ਇਹਦਾ, ਮੰਨ ਲਓ ਪਿਓਰ ਜਰਸੀ ਦੇਖੋ ਮਿਲਦੀ ਨਹੀਂ ਇੰਨੀ ਸੀਲ ਠੰਡੀ, ਠੀਕ ਹੈ ਨਾ।
ਓਕੇ, ਬਹੁਤ ਘੱਟ ਮਿਲਦੀ ਹੈ ਬਾਈ।
ਆਹ ਦੇਖੋ ਇਧਰਲੇ ਪਾਸੇ ਬਹਿ ਜਾਓ, ਲੈ ਲਓ ਜਿੱਧਰ ਮਰਜ਼ੀ ਬਹਿ ਜਾਓ।
ਹੂੰ ਹੂੰ ਪੁੱਠੇ ਪਾਸੇ ਬਹਿ ਗਿਆ ਬਾਈ, ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਦੇਖੋ ਦੋ ਦਿਨ ਬਾਅਦ ਤੋਂ ਬਾਅਦ ਦੋ ਦਿਨ ਅੱਵਲ ਤਾਂ ਦੋ ਲੈਂਦੀ ਨਹੀਂ ਮੇਰੇ ਹਿਸਾਬ ਨਾਲ, ਨਹੀਂ ਤਾਂ ਅੱਜ ਹੀ ਸ਼ਾਮ ਤੱਕ ਉਹ।
ਲੈ ਥਣ ਦੇਖੀ, ਪੂਰਾ ਐ ਮੁੱਠੀ ਵਾਲਾ ਥਣ, ਪੀੜੀ ਦੇ ਪਾਵੇ ਵਰਗੇ ਥਣ। ਕਿਆ ਬਾਤ ਆ ਬਾਈ, ਚਮਕ ਚਮਕ ਬੜੀ ਚੰਗੀ ਆ। ਮੁੱਲ ਦੱਸ ਦੇ ਬਾਈ ਜਾਇਜ਼।
ਮੁੱਲ ਬਈ ਇਹਦਾ ਕੱਚੀ ਦਾ ਮੁੱਲ ਸਤਾਹਠ ਹਜ਼ਾਰ ਰੁਪਇਆ।
ਹੂੰ ਮਾਨਤਾਨ ਹੋ ਜੂ?
ਮਾਨਤਾਨ ਕੋਈ ਬਾਹਲਾ ਨਹੀਂ ਹੁੰਦਾ, ਪੰਜ ਚਾਰ ਸੌ ਦੀ ਓਹਲਾ ਹੋਊਗਾ ਜੀ।
ਓਕੇ।
ਕੱਚੀ ਦਾ ਮੁੱਲ ਹੈ, ਸੂਈ ਦਾ ਮੁੱਲ ਇਹਦਾ ਬਹੱਤਰ ਹਜ਼ਾਰ ਰੁਪਇਆ ਜੀ।
ਓਕੇ ਬਾਈ।
ਹਾਂਜੀ।
ਜਿੱਦੇ ਸੂਪ ਹੀ ਤਿਆਰ ਹੋ ਗਈ ਜਮਾਂ ਐ ਬਾਈ ਕਹਿੰਦਾ ਉਹਦੇ ਮੁੱਲ ਬਹੱਤਰ ਹਜ਼ਾਰ, ਅੱਜ ਸਤਾਹਠ ਹਜ਼ਾਰ ਦੀ ਬੈੜ ਦੇ ਦਿਆਂਗੇ। ਮਾਨਤਾਨ ਕੋਈ ਚੱਕਰ ਨਹੀਂ ਬਾਈ, ਹੋ ਜਾਊਗਾ।
ਨਾ, ਜਿੱਧਰ ਦੀ ਮਰਜ਼ੀ ਬਹਿ ਜਾਓ ਡਾਕਟਰ ਸਾਹਿਬ।
ਬੈੜ ਚੰਗੀ ਆ, ਚਮਕ ਦਮਕ ਵਾਲੀ ਆ, ਜਰਸੀ ਬਰੀਡ ਆ, ਠੰਡੀ ਆ ਇੰਨੀ ਕਾ ਜਿਵੇਂ ਮਰਜ਼ੀ ਬੈਠਾ ਰਹੇ। ਫੇਸ ਦੇਖੀ ਬਾਈ, ਟੋਆ ਟੂਆ ਦੇਖ, ਬੋਦੀ ਬਾਦੀ ਪੂਰੀ ਚੰਗੀ ਆ ਕਿ ਨਹੀਂ?
ਹਾਂ, ਆ ਦੇ ਪੂਰੀ।
ਕਲਰ ਬਹੁਤ ਚੰਗਾ ਯਾਰ, ਅਸਲ ਕਲਰ ਆ ਜਰਸੀ ਦਾ, ਹਾਂ ਜਰਸੀ ਵਾਲਾ।
ਹਾਂਜੀ, ਅਸਲ ਅਸਲ ਹੈ ਜੀ। ਹਾਂਜੀ ਹਾਂਜੀ।
ਬਿਊਟੀ ਇੱਕ ਨੰਬਰ। ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।